ਨਵਾਂ ਸੱਪ ਕਿਹੜਾ ਕੱਢਣ ਜਾ ਰਹੇ ਹੋ?
ਨਵਾਂ ਸੱਪ ਕੱਢਿਆ, ਚੱਕੋ 100 ਰੁਪਏ ਸੂਟ।
ਹਾਂਜੀ,
ਆ ਚੱਕੋ 100 ਰੁਪਏ ਸੂਟ ਭਾਜੀ, 100% ਦੀ ਗਾਰੰਟੀ 100 ਰੁਪਏ ਸੂਟ ਦੀ।
ਉਹ ਕਰੀ ਕੀ ਜਾਂਦੇ ਹੋ? ਬਾਜ਼ਾਰ 'ਚ 5-500, 6-600 ਰੁਪਏ 'ਚ ਵਿਕਦਾ ਸੂਟ ਇਹ।
ਆ ਚੱਕੋ 100 ਰੁਪਏ ਸੂਟ, ਪਿਓਰ ਜੋਧਪੁਰ ਰਾਜਸਥਾਨ ਦੇ ਸੂਟ ਆ ਗਿਆ ਬਾਬੇ ਦੀ ਹੱਟੀ ਤੇ।
ਆ ਕੋਈ ਬਾਜ਼ਾਰ 'ਚ 400 ਦਾ ਦਿੰਦਾ, ਕੋਈ 500 ਦਿੰਦਾ, ਬਾਬੇ ਦੀ ਹੱਟੀ ਤੇ ਇਹ ਵੀ 100 ਰੁਪਏ ਦਾ ਸੂਟ। ਆ ਦੇਖੋ ਜੀ, ਚੈੱਕ ਕਰ ਲਓ, ਜਿਹੜਾ ਬਾਜ਼ਾਰ 'ਚ ਮਿਲਦਾ 100-100 ਰੁਪਏ ਦਾ ਦੁਪੱਟਾ, ਬਾਬੇ ਦੀ ਹੱਟੀ ਤੋਂ 33 ਰੁਪਏ ਦਾ ਇੱਕ, 100 ਦੇ ਤਿੰਨ ਦੁਪੱਟੇ ਲੈ ਜਾਓ, 100 ਦੇ ਤਿੰਨ।
ਆ ਲੋ 33 ਰੁਪਏ ਦੁਪੱਟੇ ਲੈ ਜਾਓ। ਭੈਣਾਂ ਭਰਾਵਾਂ ਲਈ 3 ਦਿਨ ਸੇਲ ਵੱਡੀ।
ਹਾਂਜੀ ਹਾਂਜੀ,
ਆ ਚੱਕੋ 5 500, 7 700, 9 900 ਵਾਲੀ ਚੱਦਰ, 150 ਰੁਪਏ, 150 ਰੁਪਏ।
ਉਹ ਦਿਮਾਗ ਤੁਹਾਡਾ ਠੀਕ ਆ? ਡਬਲ ਬੈੱਡ ਦੀ ਚਾਦਰ ਹੈ, 100 ਰੁਪਏ ਦਾ ਸੂਟ, 33 ਰੁਪਏ ਦਾ ਦੁਪੱਟਾ, 150 ਰੁਪਏ ਦੀ Bed Sheet, ਕਿਸੇ ਨੇ ਨਹੀਂ ਦੇਣੀ। ਮਿਲਣੀ 3-4 ਦਿਨ ਹੀ ਆ, ਮਿਲਣੀ ਬਾਬੇ ਦੀ ਹੱਟੀ ਆ। ਆ ਦੇਖੋ, ਇੱਧਰ ਦੇਖੋ, ਨਾਲ ਨਾਲ ਝੋਲੇ ਭਰੀ ਜਾਂਦੇ ਆ, ਲੋਕਾਂ ਦੇ ਫਾਇਦੇ ਹੋ ਰਹੇ ਆ।
ਨਹੀਂ ਕੋਈ ਨਹੀਂ।
ਉਧਰ ਵੀ ਦੇਖ ਲਓ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰ, ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਦਾ ਕੱਪੜਾ ਲੈਣਾ, ਇੱਧਰ ਦੇਖੋ ਝੋਲੇ ਭਰ ਲਏ ਬਾਈ ਹੁਣੀ, ਕਹਿੰਦੇ 20 ਚਾਦਰਾਂ, ਕੋਈ ਕਹਿੰਦਾ 25 ਚਾਦਰਾਂ।
ਆ ਦੇਖੋ ਘੇਰੇ ਤੇ ਕਢਾਈ ਪਹਿਲਾਂ, ਕੋਟਨ ਦਾ ਕੈਮਰਿਕ ਦਾ ਸੂਟ ਚੁੰਨੀ ਨਾਲ
ਹਾਂਜੀ, ਉਹ ਰਹਿਣ ਤੋਂ 800 ਦਾ ਜਿੱਥੋਂ ਮਰਜ਼ੀ ਲੈ ਜਾਓ। ਅਗਲੀ ਗੱਲ ਕਰੋ।
ਭਾਜੀ 225 ਰੁਪਏ। ਭਾਜੀ 23 ਜੂਨ ਹੈ, 24 ਨੂੰ ਆ ਜਾਓ ਤੇ 25 ਨੂੰ ਆ ਜਾਓ, 26 ਦੀ ਗਰੰਟੀ ਕੋਈ ਨਹੀਂ। ਸੇਲ ਅੱਜ ਤੋਂ ਲਾਤੀ ਹੈ, ਦਿਨ ਐਤਵਾਰ, ਜਲਦੀ ਕਰੋ। ਜ਼ਿਲ੍ਹਾ ਜਲੰਧਰ, Jamsher khas, Babe Di Hatti.
ਆ ਜਾਓ, ਵੱਡੇ ਫਾਇਦੇ ਹੋਣਗੇ।
ਆਹ ਕੱਪੜਾ ਤੁਸੀਂ ਲੈ ਜਾਓ, ਜਾ ਕੇ ਵੇਚ ਲਓ, ਜੇ ਨਹੀਂ ਵਿਕਦਾ ਸਾਨੂੰ ਵਾਪਸ ਕਰੋ, ਨਵੇਂ ਫਿਰ ਬਦਲ ਕੇ ਹੋਰ ਨਵੇਂ ਡਿਜ਼ਾਈਨ ਲੈ ਜਾਓ।
ਬ੍ਰਾਂਡ ਚੈੱਕ ਕਰ ਲਓ, ਬਹੁਤ ਵੱਡਾ ਬ੍ਰਾਂਡ ਆ ਇਸ ਵੇਲੇ ਇੰਡੀਆ ਦਾ, ਓਮ ਸ਼ੇ ਫੈਬ। 300 ਰੁਪਏ ਦਾ ਸੂਟ ਰਹਿ ਗਿਆ, ਬਾਜ਼ਾਰ 'ਚ 600 ਦਾ ਇੱਕ, ਇੱਥੇ 600 ਦੇ ਦੋ, ਮਤਲਬ ਇੱਕ ਨਾਲ ਇੱਕ ਫ੍ਰੀ।
ਭੈਣਾਂ ਭਰਾਵਾਂ ਲਈ ਵੱਡਾ ਧਮਾਕਾ ਆ ਗਿਆ, ਚੱਕੋ ਕੈਮਰਿਕ ਦਾ ਸੂਟ ਦੁਪੱਟਾ ਚੁੰਨੀ ਨਾਲ ਆਪਣੇ ਭੈਣਾਂ ਭਰਾਵਾਂ ਨੂੰ ਦੇਣ ਜਾ ਰਿਹਾ ਸਿਰੇ ਦੇ 250 ਰੁਪਏ।
ਦੇਖੋ ਬਈ, ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬੇੜ ਦਾ ਕੱਪੜਾ ਲੈਣਾ, ਉਹਨਾਂ ਦੇ ਵੀ ਵੱਡੇ ਫਾਇਦੇ। ਇੱਥੇ 50,000 ਵਾਲਾ ਕੱਪੜਾ 15,000 ਚ ਦੇ ਦੇਣਾ। ਕੋਈ 1500 ਨਹੀਂ ਲੈਣਾ, ਕੋਈ 1200 ਨਹੀਂ ਲੈਣਾ, ਸਿਰਫ 400 ਰੁਪਏ ਚ ਹੈਵੀ ਸੂਟ। ਰੰਗ ਇਹਦੇ ਵਿੱਚ ਹੀ ਬਹੁਤ ਸਾਰੇ ਮਿਲਣੇ ਆ
ਆ ਜੈਪੁਰ ਦਾ ਸੂਟ ਚੈਲੰਜ ਕਰ ਰਿਹਾ, ਜੈਪੁਰ ਦਾ ਸੂਟ ਬਾਜ਼ਾਰ 'ਚ 1500 ਰੁਪਏ ਦਾ ਮਿਲੇਗਾ, ਬਾਬੇ ਦੀ ਹੱਟੀ ਤੇ 650 ਰੁਪਏ ਚੁੰਨੀ ਪਿਓਰ ਦੀ ਨਾਲ।
ਜੀ। ਆਹ ਦੇਖੋ, ਕੋਈ 1000 ਨਹੀਂ, ਕੋਈ 1200 ਨਹੀਂ, 450 ਰੁਪਏ ਦਾ ਸੂਟ ਘੱਟ ਕਰਦੇ ਆ।
ਤੁਸੀਂ ਲੈਣਾ ਵਿਆਹ ਸ਼ਾਦੀ ਲਈ ਕੱਪੜਾ, ਆਹ ਲਓ 15 1500 ਦੇ ਸੂਟ। ਆ ਚੱਕੋ ਭਾਜੀ 500 ਰੁਪਏ ਕਰੇਬ ਦੇ।
ਆਹ ਚੈੱਕ ਕਰ ਲਓ, 500 ਰੁਪਏ ਦਾ ਸੂਟ ਕਿਸੇ ਨੇ ਨਹੀਂ ਦੇਣਾ। ਬਾਬੇ ਦੀ ਹੱਟੀ ਤੇ ਆ ਜਾਓ, ਵਿਆਹ ਸ਼ਾਦੀਆਂ ਵਾਲੇ ਕੱਪੜੇ ਦੇ ਵੀ ਰਿਕਾਰਡ ਤੋੜ ਆਫਰਾਂ ਲਾ ਲਓ ਵੀ।
ਆਹ ਦੇਖੋ ਪੰਜ
ਕਹਿੰਦੇ ਬਾਬਾ ਭੱਜ ਗਿਆ, ਬਾਬਾ ਡਰ ਗਿਆ, ਬਾਬਾ ਉੱਡ ਗਿਆ। ਮੈਨੂੰ 20 ਦਿਨ ਹੋ ਗਏ ਦੇਖਦੇ ਨੂੰ, 20 ਦਿਨਾਂ ਬਾਅਦ ਅੱਜ ਆਇਆ ਦੁਕਾਨ ਤੇ, ਦੇਖਾਂਗੇ ਕੀ ਵੈਰਾਈਟੀ ਆ। 20 ਦਿਨ ਹੋ ਗਏ, ਕੋਈ ਰੌਲਾ ਰੱਪਾ ਨਹੀਂ, ਬਾਬਾ ਬਿਲਕੁਲ ਸ਼ਾਂਤ। ਦੁਕਾਨਦਾਰ ਕਹਿੰਦੇ ਸਾਨੂੰ ਪਹਿਲੇ ਪ੍ਰਾਈਸ ਜਿੱਦਾਂ ਦੇ ਲੱਛਣ ਆ 100-100 ਰੁਪਏ ਵਾਲੇ, ਵੀ ਇਹ 5-4 ਦਿਨ ਤੋਂ ਵੱਧ ਨਹੀਂ ਘਟਦਾ। ਅੱਜ ਕਿੱਦਾਂ ਦਾ ਮਾਹੌਲ ਆ? ਕਿਤੇ ਏਦਾਂ ਤੇ ਨਹੀਂ ਜਿੱਦਾਂ ਸ਼ੇਰ ਵੱਡੀ ਛਾਲ ਮਾਰਨ ਤੋਂ ਪਹਿਲਾਂ ਦੋ ਕਦਮ ਪਿੱਛੇ ਹੁੰਦਾ।
ਸੇਲ ਸ਼ੇਰ ਕਿ ਸ਼ੇਰ?
ਸ਼ੇਰ।
ਸ਼ੇਰ, ਸ਼ੇਰ ਉਹ ਆ ਵੀ ਜਿਹੜਾ ਤੇਰੇ ਸਾਹਮਣੇ ਖੜਾ ਆ।
ਹਾਂ।
ਤੂੰ 20 ਦਿਨਾਂ ਬਾਅਦ ਆਇਆ Babe Di Hatti ਤੇ ਅਸੀਂ ਸੁੱਤੇ ਥੋੜੀ ਮੈਂ ਕੱਪੜਾ ਹੀ ਵੇਚਦੇ ਪਏ ਆ ਵੀ ਉਹ ਸਾਇਲੈਂਸ ਬੈਠੇ ਸੀ ਆਰਾਮ ਨਾਲ ਵੀ ਬਹੁਤ ਖਲਾਰਾ ਪਾਇਆ, ਹੁਣ ਬਾਕੀਆਂ ਨੂੰ ਜ਼ੋਰ ਲਾ ਲੈਣ ਦੋ।
ਹਾਂਜੀ ਆਇਆ। ਨੇ ਬਾਬਾ ਤਾਂ ਉਹ ਆ ਜਿਹੜਾ ਰੋਜ਼ ਧੂੜ ਪੜਦਾ, ਪਰ 20 ਦਿਨ ਵੀ ਸ਼ਾਂਤੀ ਕਿਉਂ?
ਸ਼ਾਂਤੀ ਨਹੀਂ ਕੀਤੀ, ਕੰਮ ਕੀਤਾ।
ਦੇਖੋ ਬਾਬਾ ਜੀ, ਪਟਾਕੇ ਦਾ ਪਹਿਲੇ ਬਹੁਤ ਪਾ ਤੇ ਰਸ਼ ਇੱਥੇ ਤੁਸੀਂ ਉਦਾਂ ਹੀ ਪਾਇਆ, ਹੁਣ ਨਵਾਂ ਸੱਪ ਕਿਹੜਾ ਕੱਢਣ ਜਾ ਰਹੇ ਹੋ?
ਨਵਾਂ ਸੱਪ ਕੱਢਿਆ, ਚੱਕੋ 100 ਰੁਪਏ ਸੂਟ।
ਹਾਂਜੀ।
ਆ ਚੱਕੋ 100 ਰੁਪਏ ਸੂਟ ਭਾਜੀ, 100% ਦੀ ਗਾਰੰਟੀ 100 ਰੁਪਏ ਸੂਟ ਦੀ।
ਉਹ ਕਰੀ ਕੀ ਜਾਂਦੇ ਹੋ? ਬਾਜ਼ਾਰ 'ਚ 5-500 6-600 ਰੁਪਏ ਚ ਵਿਕਦਾ ਸੂਟ ਇਹ।
ਆ ਚੱਕੋ 100 ਰੁਪਏ ਸੂਟ, ਪਿਓਰ ਜੋਧਪੁਰ ਰਾਜਸਥਾਨ ਦੇ ਸੂਟ ਆ ਗਿਆ Babe Di Hatti ਤੇ, ਰਾਜਸਥਾਨੀ ਸੂਟ ਪਿਓਰ 100 ਰੁਪਏ ਭਾਜੀ। ਇਹ ਚੱਕੋ,
ਦੇਖੋ ਬਾਜ਼ਾਰ 'ਚ ਜਿਹੜਾ 5-500 ਦਾ ਸੂਟ Babe Di Hatti ਨੇ ਕਰਤਾ ਸਿਰਫ 100 ਰੁਪਏ।
ਆ ਚੱਕੋ 100 ਰੁਪਏ।
100-100 ਰੁਪਏ 'ਚ ਲੈ ਜਾਓ, ਜਿੰਨਾ ਮਰਜ਼ੀ ਸੂਟ ਲੈ ਜਾਓ। ਦੇਖੋ ਰੰਗ ਸਾਰੇ।
ਆ ਲਓ ਭਾਜੀ, 100 ਨੂੰ ਛੱਡੋ ਤੁਸੀਂ ਹੁਣ।
ਹਾਂਜੀ।
ਆ ਲਓ ਚੁੰਨੀਆਂ ਪਿਓਰ ਕਾਟਨ ਦੀਆਂ।
ਹਾਂਜੀ।
ਆ ਦੇਖੋ ਜੈਪੁਰੀ ਚੁੰਨੀਆਂ ਭੈਣਾਂ ਭਰਾਵਾਂ ਵਾਸਤੇ। ਆ ਲਓ ਜੀ, ਕਿੰਨੇ ਦੀ? ਬਾਜ਼ਾਰ 'ਚ 100 ਦੀ ਇੱਕ ਜਿਹੜੇ ਦੁਕਾਨਦਾਰ ਸੇਲਾਂ ਲਾਉਂਦੇ ਉਹ ਕਹਿੰਦੇ 70 ਦੀ ਇੱਕ।
ਮਿਲਦੀ 100 ਦੀ। ਹਾਂਜੀ।
ਕਹਿੰਦੇ ਆ ਨਾ?
ਕਹਿੰਦੇ ਆ।
ਆ ਚੱਕੋ 100 ਦੀਆਂ ਤਿੰਨ,
ਮਤਲਬ 33 ਰੁਪਏ ਦਾ ਦੁਪੱਟਾ।
ਆ ਚੱਕੋ 33 ਨੂੰ ਦੁਪੱਟਾ।
ਆਹ ਦੇਖੋ ਸਾਈਜ਼ ਚੈੱਕ ਕਰ ਲਓ ਜਿਹੜਾ ਬਾਜ਼ਾਰ 'ਚ ਮਿਲਦਾ।
33 ਰੁਪਏ ਨੂੰ ਦੁਪੱਟਾ Babe Di Hatti ਦੇ ਘਰ।
ਆਹ ਦੇਖੋ ਜੀ, ਚੈੱਕ ਕਰ ਲਓ ਜਿਹੜਾ ਬਾਜ਼ਾਰ 'ਚ ਮਿਲਦਾ 100-100 ਰੁਪਏ ਦਾ ਦੁਪੱਟਾ Babe Di Hatti ਤੋਂ 33 ਰੁਪਏ ਦਾ ਇੱਕ, 100 ਦੇ ਤਿੰਨ ਦੁਪੱਟੇ ਲੈ ਜਾਓ, 100 ਦੇ ਤਿੰਨ ਲੈ ਜਾਓ, ਜਿੰਨੇ ਮਰਜ਼ੀ ਚੱਕ ਲਓ ਚੱਕ, ਜਿਹੜਾ ਲੈ ਗਿਆ ਲੈ ਗਿਆ ਤੇ ਰਹਿ ਗਿਆ ਰਹਿ ਗਿਆ।
ਆ ਲਓ 33 ਰੁਪਏ ਦੁਪੱਟੇ ਲੈ ਜਾਓ, ਆ ਚੱਕੋ ਭਾਜੀ, ਭੈਣਾਂ ਭਰਾਵਾਂ ਲਈ 3 ਦਿਨ ਸੇਲ ਵੱਡੀ।
ਹਾਂਜੀ।
ਆ ਚੱਕੋ 5 500 7 700 9 900 ਵਾਲੀ ਚੱਦਰ ਆ ਰੱਖਤੀ ਪਿੱਲੋ ਕਵਰ ਨਾਲ ਭਾਜੀ 150 ਰੁਪਏ, 150 ਰੁਪਏ।
ਹਾਂਜੀ। ਉਹ ਦਿਮਾਗ ਤੁਹਾਡਾ ਠੀਕ ਆ? ਡਬਲ ਬੈੱਡ ਦੀ ਚਾਦਰ ਆ ਇਹ।
ਉਹ ਗਰਮੀ ਹੋ ਗਈ ਭਾਜੀ, ਬਾਜ਼ਾਰ 46 ਆਪਾਂ ਕਰਤੀ 70, 150 ਰੁਪਏ, 150 ਰੁਪਏ
ਬਾਜ਼ਾਰ 'ਚ ਜਿਹੜੀ ਡਬਲ ਬੈੱਡ ਦੀ ਚਾਦਰ ਕੋਈ 600 ਕੋਈ 700 ਸਰਾਣੇ ਕਵਰ ਨਾਲ Babe Di Hatti ਤੋਂ ਲੈ ਲਓ 150।
ਭਾਜੀ, 150, 150 Babe Di Hatti ਦਾ ਚੱਦਰ 150।
ਲਓ ਜੀ, 7-700 8-800 ਵਾਲੀ ਬੈੱਡ ਸ਼ੀਟ ਸਿਰਫ 150 ਰੁਪਏ ਦੇ ਵਿੱਚ ਲੈ ਜਾਓ।
ਜੇ ਚੱਦਰ ਦਾ ਕੱਪੜਾ ਖਰਾਬ ਹੋ ਜੇ ਤਾਂ ਵੀ ਚੱਦਰ ਵਾਪਸ, ਜੇ ਦੁਪੱਟਾ ਖਰਾਬ ਹੋ ਜੇ ਤਾਂ ਵੀ ਵਾਪਸ, 100 ਦਾ ਸੂਟ ਤਿਆਰ ਨਾ ਹੋਵੇ ਤਾਂ ਵੀ ਵਾਪਸ।
ਗਾਰੰਟੀ ਸਾਡੀ।
ਹੁਣ ਇਹ ਤੋਂ ਉੱਪਰ ਕੋਈ ਗਰੰਟੀ ਦੇ ਸਕਦਾ ਆ?
ਦੇਖੋ ਜੀ, ਵੱਡੀ ਗੱਲ ਇਹ ਆ ਵੀ ਮਿੰਦੋ ਬੁਟੀਕ ਦੇ ਸੂਟ ਜਿਹੜੇ ਬਾਜ਼ਾਰ 'ਚ 5-500 ਦਾ ਇੱਕ, ਇੱਥੋਂ ਲੈ ਜਾਓ 100 ਰੁਪਏ ਦਾ। 100 ਰੁਪਏ ਦਾ ਸੂਟ, 33 ਰੁਪਏ ਦਾ ਦੁਪੱਟਾ, 150 ਰੁਪਏ ਦੀ Bed Sheet. ਕਿਸੇ ਨੇ ਨਹੀਂ ਦੇਣੀ, ਮਿਲਣੀ 3-4 ਦਿਨ ਹੀ ਆ, ਮਿਲਣੀ Babe Di Hatti ਆ, ਮਿਲਣੀ ਜਮਸ਼ੇਰ ਖਾਸ।
ਭਾਜੀ 4 ਦਿਨ ਨਹੀਂ ਮਿਲਣੀ, 3 ਦਿਨ ਹੀ ਮਿਲਣੀ ਹੈ, ਮਸਾਂ ਹੀ ਪੂਰੀ ਕਰਨੀ ਹੈ। ਹਜ਼ਾਰ ਹਜ਼ਾਰ ਪੀਸ ਆਇਆ ਗਾਹਕਾਂ ਨੇ ਆ ਜਾਣਾ, ਭੈਣਾਂ ਭਰਾਵਾਂ ਨੇ ਲੈ ਜਾਣੀ ਹੈ, ਉਸੇ ਦਿਨ ਦੀ ਗਰੰਟੀ ਕੋਈ ਨਹੀਂ।
ਦੇਖੋ ਆ ਦੇਖੋ ਇੱਧਰ ਦੇਖੋ, ਨਾਲ ਨਾਲ ਝੋਲੇ ਭਰੀ ਜਾਂਦੇ ਆ, ਲੋਕਾਂ ਦੇ ਫਾਇਦੇ ਹੋ ਰਹੇ ਆ। ਉਧਰ ਵੀ ਦੇਖ ਲਓ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰ, ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਦਾ ਕੱਪੜਾ ਲੈਣਾ, ਇੱਧਰ ਦੇਖੋ ਝੋਲੇ ਭਰ ਲਏ ਬਾਈ ਹੁਣੀ, ਕਹਿੰਦੇ 20 ਚਾਦਰਾਂ, ਕੋਈ ਕਹਿੰਦਾ 25 ਚਾਦਰਾਂ।
ਆਹ ਦੇਖੋ ਘੇਰੇ ਤੇ ਕਢਾਈ ਪਹਿਲਾਂ, ਕੋਟਨ ਦਾ ਕੈਮਰਿਕ ਦਾ ਸੂਟ ਚੁੰਨੀ ਨਾਲ।
ਹਾਂਜੀ, ਉਹ ਰਹਿਣ ਤੋਂ 800 ਦਾ ਜਿੱਥੋਂ ਮਰਜ਼ੀ ਲੈ ਜਾਓ। ਅਗਲੀ ਗੱਲ ਕਰੋ।
ਭਾਜੀ 225 ਰੁਪਏ, 225 ਰੁਪਏ।
ਆਹ ਸੂਟ, ਆਹ ਦੇਖੋ, ਬਾਜ਼ਾਰ 'ਚ ਜਿਹੜਾ 800 ਰੁਪਏ ਦਾ Babe Di Hatti ਨੇ ਕਰਤਾ 225 ਦਾ, 3 ਦਿਨ ਸਿਰਫ।
ਭਾਜੀ 23 ਜੂਨ ਹੈ, 24 ਨੂੰ ਆ ਜਾਓ ਤੇ 25 ਨੂੰ ਆ ਜਾਓ, 26 ਦੀ ਗਰੰਟੀ ਕੋਈ ਨਹੀਂ। ਸੇਲ ਅੱਜ ਤੋਂ ਲਾਤੀ ਹੈ, ਦਿਨ ਐਤਵਾਰ ਹੈ। ਜਲਦੀ ਕਰੋ, ਜ਼ਿਲ੍ਹਾ ਜਲੰਧਰ, Jamsher khas, Babe Di Hatti.
ਆ ਜਾਓ, ਵੱਡੇ ਫਾਇਦੇ ਹੋਣਗੇ।
ਆਹ ਦੇਖੋ ਭਾਜੀ ਵੱਡਾ ਧਮਾਕਾ, ਇੱਕ ਸੂਟ ਨਾਲ ਰੋਰਾ ਨਹੀਂ ਪਾਉਂਦੇ, ਥਾਣ ਕਿੰਨੇ ਚਾਹੀਦੇ ਆ? 5 ਮੀਟਰ ਸੂਟ ਨਾਪ ਕੇ ਦਾਂਗੇ।
ਹਾਂਜੀ
ਪਿਓਰ ਖਾਦੀ ਕੋਟਨ ਦਾ ਸੂਟ ਆਹ ਚੱਕੋ।
ਹਾਂਜੀ,
ਆ ਲੋ ਥਾਣ ਇੱਕ ਹੋਰ ਲੋ।
300 ਕਿ 400?
100 ਰੁਪਏ ਦਾ ਸੂਟ 5 ਮੀਟਰ ਨਾਪ ਕੇ ਮਿਲਣਾ 3 ਦਿਨ।
ਉਹ ਤੁਹਾਡੇ ਨੁਕਸ ਨੁਕਸ ਪੈ ਗਿਆ ਲੱਗਦਾ ਮੈਨੂੰ, ਚੈੱਕ ਕਰਾ ਲਓ।
ਉਹ ਗਰਮੀ ਬਹੁਤ ਹੈ ਬਾਜ਼ਾਰ 'ਚ, ਗਰਮੀ ਬਹੁਤ ਹੈ, ਉਹਦਾ ਟੈਂਪਰੇਚਰ ਹੈ 47, ਆਪਾਂ ਰੇਟਾਂ ਦਾ ਕਰਕੇ ਕਰਦਾ 70।
ਹਾਂਜੀ, ਆ ਕੋਈ ਬਾਜ਼ਾਰ 'ਚ 400 ਦਾ ਦਿੰਦਾ, ਕੋਈ 500 ਦਿੰਦਾ, Babe Di Hatti ਤੇ ਇਹ ਵੀ 100 ਰੁਪਏ ਦਾ ਸੂਟ।
ਆ ਲਓ ਭਾਜੀ ਪੀਸ ਦੇਖੋ ਤੁਸੀਂ, ਕੈਮਰੀ ਕੋਟਨ ਦਾ ਸੂਟ, ਠੀਕ ਹੈ ਜੀ। ਘੇਰੇ ਤੇ ਦੇਖੋ ਕਢਾਈ ਕੀਤੀ ਹੋਈ, ਘੇਰੇ ਤੇ ਕਢਾਈ, ਕੱਪੜਾ 5 ਮੀਟਰ ਪੂਰਾ।
ਹਾਂਜੀ
ਤੇ ਆਹ ਦੇਖੋ ਦੁਪੱਟਾ ਮਲਮਲ ਦਾ, ਬਾਜ਼ਾਰ 'ਚ 500 ਰੁਪਏ ਦਾ ਸੂਟ ਹੈ, ਕਢਾਈ ਕੀਤਾ ਘੇਰੇ ਤੇ।
ਹਾਂਜੀ ਹਾਂਜੀ।
ਆ ਲਓ ਭਾਜੀ ਰੰਗ ਡਿਜ਼ਾਈਨ ਕਿੰਨੇ ਚਾਹੀਦੇ ਆ? ਆਹ ਚੱਕੋ 450 ਰੁਪਏ ਦੇ ਦੋ ਕਰਤੇ ਆ।
450 ਦੋ, ਇੱਕ ਨਹੀਂ ਦੋ।
ਆ ਲਓ ਦੋ, ਆ ਚੱਕੋ,
ਆਹ ਦੇਖੋ, ਕੱਪੜਾ ਵੀ ਮਲਮਲ ਦਾ, ਦੁਪੱਟੇ ਨਾਲ ਕਢਾਈ ਕੱਢੇ ਆ।
ਆ ਚੱਕੋ,
ਬਾਜ਼ਾਰ 'ਚ 500 ਦਾ ਇੱਕ, ਇੱਥੇ 450 ਦੇ ਦੋ, ਮਤਲਬ 225 ਰੁਪਏ ਦਾ ਸੂਟ, ਸਿਰਫ 225 ਰੁਪਏ ਦਾ ਸੂਟ ਲੈ ਜਾਓ।
ਆ ਚੱਕੋ ਭਾਜੀ। ਬ੍ਰਾਂਡਡ ਸੂਰਤ ਦੇ ਮੇਲਾਂ ਦੇ ਕੱਪੜੇ ਆ ਦੇਖੋ, ਰੰਗ ਡਿਜ਼ਾਈਨ ਦੇਖੋ, ਆ ਦੇਖੋ ਤੁਸੀਂ ਚੀਜ਼ਾਂ ਦੇਖੋ ਭਾਜੀ, ਇੱਕ ਤੋਂ ਇੱਕ। ਆ ਲਓ 450 ਰੁਪਏ ਦੋ, ਇੱਕ ਨਾ ਇੱਕ ਫ੍ਰੀ ਕਰਤਾ ਭਾਜੀ।
ਦੇਖੋ ਬਈ, ਜੋ ਰੇਟ ਕਹਿ ਰਹੇ ਆ, ਜੇ 100 ਰੁਪਈਆ ਕਹਿ ਰਹੇ ਆ, ਜੇ ਆਪਾਂ 150 ਦੀ Bed Sheet ਕਹਿ ਰਹੇ ਆ, ਨਾਲ ਦੀ ਨਾਲ ਸੂਟ ਦੇਈ ਜਾਂਦੇ, ਜਿਹਨੂੰ ਚਾਹੀਦਾ ਲਈ ਜਾਓ।
ਆ ਲਓ 450 ਰੁਪਏ।
ਏਦਾਂ ਨਹੀਂ ਵੀ ਰੌਲਾ ਪਾਈ ਜਾਣਾ, ਦੇਣਾ ਕਿਸੇ ਨੂੰ ਨਹੀਂ,
ਸਭ ਤੋਂ ਵੱਡਾ ਬੈਨੀਫਿਟ, ਜਿੰਨਾ ਭੈਣ ਭਰਾਵਾਂ ਨੇ ਕੱਪੜੇ ਦਾ ਕੰਮ ਸਟਾਰਟ ਕਰਨਾ, ਲੱਖ ਰੁਪਏ ਦੀ ਗਾਰੰਟੀ, 1 ਰੁਪਏ ਦਾ ਘਾਟਾ ਨਹੀਂ ਪੈਣ ਦਿੰਦੇ।
ਕੋਈ ਘਾਟਾ ਨਹੀਂ। ਏਦਾਂ ਦਾ ਕਿਹੜਾ ਕੰਮ ਹੋ ਗਿਆ?
ਮੈਂ ਕਿਹਾ ਜੀ ਜਿਹੜਾ ਕੱਪੜਾ ਵਿਕ ਗਿਆ ਤੁਹਾਡਾ, ਜਿਹੜਾ ਨਾ ਵਿਕਿਆ ਵਾਪਸੀ।
ਐਡੀ ਗਾਰੰਟੀ ਦਾ ਪਿਓ ਨਹੀਂ ਪੁੱਤ ਨਹੀਂ ਲੈਂਦਾ, ਤੁਸੀਂ ਕਿੱਦਾਂ ਲੈ ਸਕਦੇ ਹੋ?
ਅਸੀਂ ਲੈਣ ਦੇ, ਅਸੀਂ ਮਿੱਲਾਂ ਦੇ ਪਿਓ ਪੁੱਤ ਇਕੱਠਾ ਕੀਤਾ ਪਿਆ, ਟੈਨਸ਼ਨ ਨਹੀਂ ਲੈਣੀ।
ਹਾਂ,
ਆਹ ਕੱਪੜਾ ਤੁਸੀਂ ਲੈ ਜਾਓ, ਜਾ ਕੇ ਵੇਚ ਲਓ, ਜੇ ਨਹੀਂ ਵਿਕਦਾ ਸਾਨੂੰ ਵਾਪਸ ਕਰੋ, ਨਵੇਂ ਫਿਰ ਬਦਲ ਕੇ ਹੋਰ ਨਵੇਂ ਡਿਜ਼ਾਈਨ ਲੈ ਜਾਓ।
ਕਿੰਨੇ ਚਿਰ 'ਚ ਬਦਲ ਸਕਦੇ ਆ?
ਤੁਸੀਂ 10 ਦਿਨਾਂ ਨੂੰ ਆ ਜਾਓ, 15 ਨੂੰ ਆ ਜਾਓ, ਮਹੀਨੇ ਨੂੰ ਆ ਜਾਓ, ਜਦੋਂ ਤੁਹਾਡਾ ਚਾਅ ਮੁੱਕ ਜਾਵੇ ਹੁਣ ਸਾਡੇ ਕੋਲ ਨਹੀਂ ਵਿਕਦੇ, ਸਾਨੂੰ ਵਾਪਸ ਕਰ ਦਿਓ,
ਦੁਕਾਨਦਾਰ ਤਾਂ 1 ਘੰਟੇ ਦੀ ਜ਼ਿੰਮੇਵਾਰੀ ਨਹੀਂ ਲੈਂਦਾ।
ਅਸੀਂ ਲੈਨੇ ਆ। ਆਹ ਦੇਖੋ ਸਲਵਾਰ ਵਰਕ ਕੋਟਨ ਦਾ ਸੂਟ ਬਾਜ਼ਾਰ 'ਚ 550 ਰੁਪਏ ਦਾ, ਆ ਚੱਕੋ Babe Di Hatti ਦਾ 250 ਰੁਪਏ ਦਾ।
ਤੁਸੀਂ ਇਹ ਚੈੱਕ ਕਰ ਲਓ, 250-250 ਚ ਜਿਹੜੇ ਬਾਜ਼ਾਰ 'ਚ 600-600 ਦੇ, ਇੱਥੇ 250-250 ਚ।
ਆਹ ਚੱਕੋ 250-250 ਰੁਪਏ।
Babe Di Hatti ਤੇ ਆ ਜਾਓ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ।
ਵੱਡਾ ਫਾਇਦਾ, ਵੱਡਾ ਧਮਾਕਾ, ਚੁੰਨੀ ਪਿਓਰ ਦੀ ਨਾਲ ਆਊਗੀ। ਆ ਗਿਆ 250।
ਦੇਖੋ ਜੀ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰਾਂ, ਦੁਕਾਨਦਾਰਾਂ ਆ ਜਾਓ। 20,000 ਦਾ ਕੱਪੜਾ ਲੈ ਲਓ, 50,000 ਦਾ ਲੈ ਲਓ, ਲੱਖ ਦਾ ਲੈ ਲਓ, ਜਿੰਨਾ ਕੱਪੜਾ ਵਿਕ ਗਿਆ ਪ੍ਰੋਫਿਟ ਤੁਹਾਡਾ।
ਆਹ ਚੱਕੋ ਭਾਜੀ,
ਜੇ ਕੱਪੜਾ ਨਾ ਵਿਕਿਆ ਤਾਂ Babe Di Hatti ਤੇ ਬਦਲ ਕੇ ਵਾਪਸ ਨਵਾਂ ਲੈ ਜਾਓ, 1 ਰੁਪਏ ਦਾ ਨੁਕਸਾਨ ਤੁਹਾਡਾ ਨਹੀਂ ਹੋਣਾ ਇੱਥੇ।
ਆਹ ਚੱਕੋ ਭਾਜੀ, ਪੀਸ ਦੇਖੋ ਤੁਸੀਂ, ਕੱਪੜਾ ਦੇਖੋ, ਇੱਕ ਤੋਂ ਇੱਕ ਰੰਗ, ਇੱਕ ਤੋਂ ਇੱਕ ਡਿਜ਼ਾਈਨ ਦਾਂਗੇ। ਆਹ ਦੇਖੋ, ਇਹ ਤੇ ਗੋਲਡ ਵਰਕ ਕੀਤਾ, ਪਿਓਰ ਕੋਟਨ ਦਾ ਸੂਟ ਆ, 575 ਰੁਪਏ।
ਹਾਂਜੀ।
ਆਪਾਂ ਆਪਣੇ ਭੈਣਾਂ ਭਰਾਵਾਂ ਨੂੰ ਇੱਕ ਨਾ ਇੱਕ ਫ੍ਰੀ ਕਰਤਾ, 3 ਦਿਨ ਵਾਸਤੇ। ਚੱਕੋ 600 ਦੇ ਦੋ।
ਆਹ ਤੁਸੀਂ ਚੈੱਕ ਕਰ ਲਓ, ਨਾਲੇ ਬ੍ਰਾਂਡ ਚੈੱਕ ਕਰ ਲਓ, ਬਹੁਤ ਵੱਡਾ ਬ੍ਰਾਂਡ ਆ ਇਸ ਵੇਲੇ ਇੰਡੀਆ ਦਾ, ਓਮ ਸ਼ੇ ਫੈਬ। 300 ਰੁਪਏ ਦਾ ਸੂਟ ਰਹਿ ਗਿਆ। ਬਾਜ਼ਾਰ 'ਚ 600 ਦਾ ਇੱਕ, ਇੱਥੇ 600 ਦੇ ਦੋ, ਮਤਲਬ ਇੱਕ ਨਾਲ ਇੱਕ ਫ੍ਰੀ ਲੈ ਜਾਓ।
ਇੱਕ ਨਾ ਇੱਕ ਫ੍ਰੀ ਆ। ਦੇਖੋ, ਪਿਓਰ ਕੈਮਰਿਕ ਗਿਜ਼ਾ ਕੋਟਨ, ਕੱਪੜਿਆਂ ਨੂੰ ਹੱਥ ਲਾਓ, ਪੁੱਛੋ ਭੈਣ ਜੀ ਕਿੱਦਾਂ ਕੱਪੜਾ, ਕੁਆਲਿਟੀ ਹੈ ਕਿ ਨਹੀਂ ਹੈ। ਆ ਚੁੰਨੀ ਪਿਓਰ ਦੀ ਨਾਲ, ਆ ਬਾਜ਼ਾਰ 'ਚ 600 650 ਨੂੰ ਸੂਟ ਮਿਲਦਾ ਆ ਬਾਬੇ ਦੀ ਹੱਟੀ ਤੇ।
ਰੰਗ ਵੀ ਸਾਰੇ ਹੀ ਆ।
ਆਹ ਚੱਕੋ, ਬਾਜ਼ਾਰੋਂ 600 650 ਦਾ ਇੱਕ ਲੈਣਾ ਨਾ, ਆ ਲੋ 700 ਦੇ ਦੋ ਲੋ।
ਤੁਸੀਂ ਚੈੱਕ ਕਰ ਲਓ ਰੰਗ ਵੀ, ਕੁੜੀਆਂ ਚਿੜੀਆਂ ਲਈ, ਬਜ਼ੁਰਗਾਂ ਲਈ, ਮਿਡਲੇ ਲਈ ਸਾਰੇ ਹੀ ਰੰਗ ਮਿਲੀ ਜਾਂਦੇ ਆ। ਫਰੀ ਦੇ ਭਾਅ ਕੱਪੜਾ ਲੈ ਜਾਓ, 3 ਦਿਨ ਮਿਲਣਾ। ਆ ਜਾਓ Babe Di Hatti Jamsher khas.
100 ਰੁਪਏ ਦਾ ਭਾਜੀ ਸੇਲ ਲੱਗੀ ਹੈ, 100 ਰੁਪਏ ਤੋਂ। ਆ ਲੋ ਪ੍ਰਿੰਟਡ ਸਲਵਾਰ ਪਟਿਆਲਾ। ਆ ਲੋ ਜੀ ਕਮੀਜ਼ ਨਾਲ ਉੱਪਰ ਪਿਓਰ ਕੈਮਰਿਕ ਦੀ ਚੁੰਨੀ ਆਊਗੀ ਫੁੱਲ ਪਿਓਰ ਦੀ।
ਹਾਂਜੀ।
ਆ ਲੋ, ਨਾ 800 ਨਾ 900, ਇੱਕ ਨਾ ਇੱਕ ਫ੍ਰੀ ਕਰਤਾ, 800 ਰੁਪਏ ਦੋ, 400 ਰੁਪਏ ਸੂਟ ਪਊਗਾ ਭਾਵੇਂ ਸਿੰਗਲ ਲੈ ਜਾਓ।
ਆ ਤੁਸੀਂ ਹਾਂ ਇਹ ਦੇਖੋ ਤੁਸੀਂ ਹੈ ਨਾ, ਗਲੇ ਤੇ ਵੀ ਬਹੁਤ ਸੋਹਣੇ ਕੰਮ ਆ, ਦੁਪੱਟਿਆਂ ਤੇ ਵੀ ਬੜੇ ਸੋਹਣੇ ਕੰਮ ਆ। ਰੇਟ 400 ਰੁਪਏ, ਬਾਜ਼ਾਰ 'ਚ 700-800 ਦਾ ਇੱਕ, ਇੱਥੇ 800 ਦੇ ਦੋ।
ਆ ਚੱਕੋ ਜੀ 800 ਦੇ ਦੋ। ਭੈਣਾਂ ਭਰਾਵਾਂ ਲਈ ਵੱਡਾ ਧਮਾਕਾ ਆ ਗਿਆ, ਚੱਕੋ ਕੈਮਰਿਕ ਦਾ ਸੂਟ ਦੁਪੱਟਾ ਚੁੰਨੀ ਨਾਲ ਆਪਣੇ ਭੈਣਾਂ ਭਰਾਵਾਂ ਨੂੰ ਦੇਣ ਜਾ ਰਿਹਾ ਸਿਰਫ ਤੇ 250 ਰੁਪਏ।
ਦੇਖੋ ਬਈ, ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬੇੜੀ ਦਾ ਕੱਪੜਾ ਲੈਣਾ, ਉਹਨਾਂ ਦੇ ਵੀ ਵੱਡੇ ਫਾਇਦੇ। ਇੱਥੇ 50,000 ਵਾਲਾ ਕੱਪੜਾ 15,000 ਚ ਦੇ ਦੇਣਾ। ਕਢਾਈਆਂ ਵਾਲੇ ਸੂਟਾਂ ਦੇ ਵੀ ਬਾਜ਼ਾਰ 'ਚ 600 ਦਾ ਇੱਕ, ਇੱਥੇ 250 ਰੁਪਏ ਦਾ ਸੂਟ ਕਰਤਾ ਦੁਪੱਟਾ ਨਾਲ।
ਆ ਲੋ ਭਾਜੀ 1095 ਦਾ ਸੂਟ, ਚੁੰਨੀ ਪਿਓਰ ਦੀ ਨਾਲ, ਪਿਓਰ ਕੈਮਰਿਕ ਦਾ ਕਢਾਈ ਕੀਤਾ ਪੀਸ।
ਹਾਂ,
ਆ ਲੋ ਬਾਬੇ ਦੀ ਹੱਟੀ ਤੋਂ ਸਿਰਫ 400 ਰੁਪਏ,
ਲਓ 1095 ਰੁਪਏ ਬਾਜ਼ਾਰ ਦੇ, ਇੱਥੇ 400 ਰੁਪਈਆ।
400 ਰੁਪਏ।
ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਦਾਜ ਬੇੜੀ ਲੈਣਾ, ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ ਸਾਰਿਆਂ ਦੇ ਵੱਡੇ ਫਾਇਦੇ ਹੋ ਰਹੇ ਆ।
ਚੱਕੋ ਭਾਜੀ 400 ਰੁਪਏ ਲੈ ਜਾਓ। ਆ ਲੋ ਭਾਜੀ ਦੁਪੱਟੇ ਦੇਖੋ ਤੁਸੀਂ, ਆਹ ਦੁਪੱਟਿਆਂ ਤੋਂ ਤਾਂ ਪਤਾ ਲੱਗ ਜੂਗਾ ਨਾ ਵੀ 100 ਰੁਪਏ ਦਾ ਦੁਪੱਟਾ ਆ, ਇਹ ਤੋਂ ਘੱਟ ਕੋਈ ਦਿੰਦਾ ਨਹੀਂ।
ਬਿਲਕੁਲ ਹੈਗਾ 100 ਦਾ ਵਿਕਦਾ।
ਆਹ ਦੇਖੋ ਭਾਜੀ ਦੁਪੱਟੇ, ਹਾਂਜੀ ਆਹ ਚੱਕੋ ਭਾਜੀ ਦੁਪੱਟੇ।
ਹਾਂਜੀ।
ਆ ਲੋ 100 ਦੇ ਤਿੰਨ ਲੈ ਜਾਓ, 33 ਰੁਪਏ ਕਰਤਾ,
ਆਹ ਦੇਖੋ, ਜਿਹੜਾ ਬਾਜ਼ਾਰ 'ਚ 100 ਰੁਪਏ ਦਾ ਦੁਪੱਟਾ ਇੱਕ ਮਿਲਦਾ, ਇੱਥੇ 100 ਦੇ ਤਿੰਨ ਕਰਤੇ ਆ। ਦੁਪੱਟੇ ਦਾ ਸਾਈਜ਼ ਚੈੱਕ ਕਰ ਲਓ, ਮਤਲਬ 100 ਰੁਪਏ ਦਾ ਦੁਪੱਟਾ ਸਿਰਫ 33 ਰੁਪਏ 'ਚ ਲੈ ਜਾਓ।
33 ਰੁਪਏ ਕਰਤਾ ਭਾਜੀ, 33 ਰੁਪਏ। ਆਹ ਲੋ,
100 ਰੁਪਏ ਦੇ ਤਿੰਨ ਕਰ ਦਿੱਤੇ ਆ। ਰੰਗ ਵੀ ਇਹਦੇ ਵਿੱਚ ਬਹੁਤ ਸਾਰੇ ਆ, ਜਿਹੜਾ ਮਰਜ਼ੀ ਰੰਗ ਤੁਸੀਂ ਲੈ ਜਾਓ, ਫੇਰ ਨਹੀਂ ਕਿਤੇ ਮਿਲਣੇ ਇਹ ਦੁਪੱਟੇ ਇਸ ਰੇਟ 'ਚ।
ਆਹ ਦੇਖੋ ਭਾਜੀ ਚੀਜ਼ਾਂ, ਕੰਮ ਦੇਖੋ, ਕਢਾਈਆਂ ਦੇਖੋ ਕੀਤੀਆਂ ਹੋਈਆਂ, ਦੁਪੱਟੇ ਦੇਖੋ ਨਾਲ। ਆਹ ਲੋ 12-1200 15-1500 ਦੇ ਸੂਟ। ਆਹ ਚੱਕੋ ਭਾਜੀ 400 ਰੁਪਏ ਕਰਤੇ, 400 ਰੁਪਏ।
ਕੋਈ 1500 ਨਹੀਂ ਲੈਣਾ, ਕੋਈ 1200 ਨਹੀਂ ਲੈਣਾ, ਸਿਰਫ 400 ਰੁਪਏ 'ਚ ਹੈਵੀ ਸੂਟ। ਰੰਗ ਇਹਦੇ ਵਿੱਚ ਹੀ ਬਹੁਤ ਸਾਰੇ ਮਿਲਣੇ ਆ, ਦੁਪੱਟੇ ਵੀ ਨਾਲ ਕਢਾਈ ਵਾਲੇ।
ਆਹ ਦੇਖੋ ਭਾਜੀ ਚੀਜ਼ ਬਣੀ ਹੋਈ, ਕੰਮ ਦੇਖੋ ਕੀਤਾ ਹੋਇਆ, ਰੰਗ ਦੇਖੋ, ਡਿਜ਼ਾਈਨ ਦੇਖੋ।
ਆਹ ਦੇਖੋ, ਜਿੱਥੇ ਮਰਜ਼ੀ ਭੱਜ ਲਓ, ਡੰਮੀਆਂ ਤੇ ਲੱਗ ਲੱਗ ਕੇ 15-1500 ਦੇ, ਬਾਬੇ ਦੀ ਹੱਟੀ ਤੇ 400 ਰੁਪਏ ਦਾ ਸੂਟ।
ਆਹ ਚੱਕੋ ਭਾਜੀ 400 ਰੁਪਏ ਦੇ ਰੰਗ ਦੇਖੋ, ਡਿਜ਼ਾਈਨ ਦੇਖੋ।
ਆਹ ਲੋ ਸਰ, ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਜਲਵਾ।
ਹਾਂਜੀ
ਆਹ ਦੇਖੋ, ਆਹ ਜੈਪੁਰ ਦਾ ਸੂਟ ਚੈਲੰਜ ਕਰ ਰਿਹਾ, ਜੈਪੁਰ ਦਾ ਸੂਟ ਬਾਜ਼ਾਰ 'ਚ 1500 ਰੁਪਏ ਦਾ ਮਿਲੇਗਾ, Babe Di Hatti ਤੇ 650 ਰੁਪਏ ਚੁੰਨੀ ਪਿਓਰ ਦੀ ਨਾਲ।
ਜੀ। ਦੇਖੋ ਰਿਕਾਰਡ ਤੋੜਦੇ ਆ, ਚਾਹੇ ਵੱਡੇ ਵੱਡੇ ਹੋਲਸੇਲਰ ਫੈਕਟਰੀਆਂ ਮਿੱਲਾਂ ਵਾਲੇ ਇਸ ਭਾਅ ਤੇ ਕੱਪੜਾ ਨਹੀਂ ਦੇ ਸਕਦੇ ਜੋ Babe Di Hatti ਦੇ ਰਹੀ ਆ।
ਆਹ ਲੋ ਜੀ,
ਆਹ ਚੈੱਕ ਕਰ ਲਓ, ਹੈਵੀ ਹੈਵੀ ਸੂਟ 1500, 1700, 1800 ਨਹੀਂ ਲੈਣਾ ਇੱਥੇ, ਇੱਥੇ ਦਾ ਫ੍ਰੀ ਦੇ ਭਾਅ ਕੱਪੜਾ ਦੇਈ ਜਾਂਦੇ।
650 ਰੁਪਏ ਦਾ ਸੂਟ ਪਊਗਾ ਭਾਜੀ।
650 ਚ ਲੈ ਜਾਓ ਇਹ ਵੀ ਤੁਸੀਂ।
ਆਹ ਲੋ ਸਰ, ਆਹ ਪੀਸ ਦੇਖੋ, ਲੁੱਕ ਦੇਖੋ ਬਣੀ ਹੋਈ, ਕੰਮ ਦੇਖੋ ਕੀਤਾ ਹੋਇਆ। ਆਹ ਚੀਜ਼ ਦੇਖੋ ਕਿੰਨੀ ਸ਼ਾਨਦਾਰ, 1095 ਦਾ ਸੂਟ ਆ। ਆਹ ਚੱਕੋ Babe Di Hatti ਤੋਂ 600 ਰੁਪਏ 'ਚ ਲੈ ਜਾਓ ਸੂਟ। ਆਹ ਪਿਆ ਜੀ।
ਦੇਖੋ ਗਲੇ ਤੇ ਵੀ ਕੰਮ, ਘੇਰੇ ਤੇ ਵੀ ਕੰਮ, ਦੁਪੱਟੇ ਤੇ ਵੀ ਕੰਮ। ਰੇਟ ਸਿਰਫ 695, ਬਾਜ਼ਾਰ 'ਚ 1400, 1500 ਜੋ ਆਉਂਦਾ ਮੰਗਦੇ ਆ।
ਆਹ ਲੋ ਭਾਜੀ, 1595 ਰੁਪਏ ਦਾ ਸੂਟ ਆ, ਗਾਰਡਨ ਮਿਲ ਦਾ।
ਹਾਂਜੀ, ਗਾਰਡਨ।
ਕਿਹੜੀ ਮਿਲ? ਗਾਰਡਨ। ਤੇ ਸੂਟ ਪਾ ਕੇ ਬੰਦੇ ਦਾ ਦਿਲ ਵੀ ਹੁੰਦਾ ਗਾਰਡਨ ਗਾਰਡਨ। ਆਹ ਦੇਖੋ ਓਰੀਜਨਲ ਕਾਟਨ, ਆਹ ਦੇਖੋ ਚੀਜ਼ ਬਣੀ ਹੋਈ। ਭਾਜੀ ਸੂਟ ਪੂਰਾ ਖੋਲ ਕੇ ਦਿਖਾਓ। ਆਹ ਦੇਖੋ ਪੀਸ, ਕੰਮ ਦੇਖੋ ਕੀਤਾ ਹੋਇਆ। ਆਹ ਲੋ ਦੁਪੱਟਾ ਮਸਲੀਨ ਦਾ। ਭੈਣਾਂ ਭਰਾਵਾਂ ਦੀ ਲੋਟਰੀ ਆ, ਰੇਟ ਨੀਗਾ ਇਹ, ਧਮਾਕਾ ਆ। ਚੱਕੋ 650 ਰੁਪਏ।
ਆਹ ਤੁਸੀਂ ਚੈੱਕ ਕਰ ਲਓ, 650 600 ਦੇ ਵਿੱਚ ਪ੍ਰਿੰਟਡ ਦੁਪੱਟਿਆਂ ਦੇ ਨਾਲ ਹੈਵੀ ਚੀਜ਼ਾਂ, ਰੰਗ ਬੜੇ ਸੋਹਣੇ ਆ। ਇਸ ਭਾਅ ਤੇ ਨਹੀਂ ਮਿਲਣਾ ਜੋ ਰੇਟ Babe Di Hatti ਦੇ 3 ਦਿਨ ਤੁਹਾਨੂੰ ਮਿਲਣੇ ਆ, 3 ਦਿਨ ਤੋਂ ਬਾਅਦ ਨਹੀਂ ਮਿਲਣਾ ਇੰਨਾ ਸਸਤਾ।
ਆਹ ਲੋ ਭਾਜੀ ਮੜਾਲ 2295 ਦਾ ਸੂਟ, ਓਰੀਜਨਲ ਚੀਜ਼ 2295 ਵਾਲੀ ਕਰਤੀ ਹੈ ਸਿਰਫ ਤੇ ਸਿਰਫ 725 ਰੁਪਏ।
725 ਦੇ ਵਿੱਚ ਰੇਟ ਕੱਢੀ ਕਿੱਦਾਂ ਜਾਂਦੇ ਹੋ ਤੁਸੀਂ? ਤੁਸੀਂ 2200 ਵਾਲਾ, 2200 ਵਾਲਾ 2000 ਦਾ ਦੇ ਦਿਓ।
ਭਾਜੀ ਤੁਸੀਂ ਕਿਹਾ 20 ਦਿਨ, ਤੁਸੀਂ ਕਿਹਾ 20 ਦਿਨ ਕੰਮ ਕੀਤਾ, ਵੀਡੀਓ 'ਚ ਨਹੀਂ ਆਇਆ ਤਾਂ ਵੀਡੀਓ 'ਚ ਉਦਾਂ ਹੀ ਕੰਮ ਕਰੀ ਗਏ ਆ। ਆਹ ਦੇਖੋ ਹੁਣ ਤੁਹਾਡੇ ਸਾਹਮਣੇ ਨਵਾਂ ਧਮਾਕਾ ਰੱਖਤਾ।
ਆਹ ਚੈੱਕ ਕਰ ਲਓ, 2-2000 ਵਾਲੇ 7-700 ਦੇ ਵਿੱਚ ਸੂਟ ਕਰਤੇ ਆ। ਰੰਗ ਰੁੰਗ ਵੀ ਇਹਦੇ ਵਿੱਚ ਕਾਫੀ ਆ, ਨਾਲ ਨਾਲ ਦੇਈ ਜਾਂਦੇ ਆ ਜੋ ਰੇਟ 'ਚ ਬੋਲੀ ਜਾਂਦੇ।
ਆਹ ਚੱਕੋ ਭਾਜੀ ਮਸਲੀਨ ਦਾ ਸੂਟ। ਭਾਜੀ ਕੰਮ ਦੇਖੋ ਕੀਤਾ ਹੋਇਆ, ਚੀਜ਼ ਦੇਖੋ ਬਣੀ ਹੋਈ, 1295 ਰੁਪਏ ਦਾ ਸੂਟ ਹੈ,
ਬੁਟੀਕਾਂ ਵਾਲੇ ਪੀਸ ਆ, ਸੋਲੋ ਸੋਲੋ ਜਿਹਨੂੰ ਕਹਿੰਦੇ ਆ।
450 ਰੁਪਏ।
ਆਹ ਦੇਖੋ, ਕੋਈ 1000 ਨਹੀਂ, ਕੋਈ 1200 ਨਹੀਂ, 450 ਰੁਪਏ ਦਾ ਸੂਟ।
ਆਹ ਚੱਕੋ ਭਾਜੀ,
ਦੇਖੋ ਰੰਗ ਕਿੰਨੇ ਸੋਹਣੇ ਸੋਹਣੇ ਆ।
3 ਦਿਨ ਹੀ ਮਿਲਣੇ ਆ, ਵੱਡੀਆਂ ਲੋਟਰੀਆਂ। ਚੱਕੋ ਇੱਕ ਤੋਂ ਇੱਕ ਡਿਜ਼ਾਈਨ, 450 ਰੁਪਏ।
ਦੇਖੋ 450 ਦੇ ਵਿੱਚ ਇਹ ਵੀ ਮਿਲ ਜਾਣਾ ਤੁਹਾਨੂੰ।
ਆਹ ਲਓ ਭਾਜੀ 1595 ਦਾ ਸੂਟ ਹੈਂਡ ਵਰਕ ਨਾਲ।
ਦੇਖੋ ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ ਆ ਜਾਓ Babe Di Hatti ਤੇ, ਵੱਡੇ ਫਾਇਦੇ ਆ। ਫ੍ਰੀ ਦੇ ਭਾਅ ਕੱਪੜਾ, 100 ਰੁਪਏ ਦਾ ਸੂਟ।
ਆਹ ਲਓ ਭਾਜੀ 600 ਰੁਪਏ ਦਾ ਸੂਟ ਜੀ। ਆਹ ਦੇਖੋ ਚੀਜ਼ ਬਣੀ ਹੋਈ, 1300 1400 ਰੁਪਏ ਦਾ ਸੂਟ ਹੈ ਬਾਜ਼ਾਰ 'ਚ। ਆਹ ਦੇਖੋ ਹੈਂਡ ਵਰਕ ਨਾਲ 600 ਰੁਪਏ।
ਹਾਂਜੀ, ਦੇਖੋ ਆ ਵੀ 600 ਦੇ ਵਿੱਚ, ਮਤਲਬ ਇਹ ਆ ਬਈ ਵਿਆਹ ਭਾਵੇਂ ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ ਜਾਂ ਦਾਜ ਦਾ ਕੱਪੜਾ ਬਹੁਤ ਸਸਤਾ ਮਿਲ ਰਿਹਾ। ਆ ਕੇ ਦਾਜ ਦੇ ਕੱਪੜਾ ਵੀ ਲੈ ਜਾਓ।
ਆਹ ਦੇਖੋ ਭਾਜੀ ਚੀਜ਼ਾਂ, ਕਢਾਈਆਂ ਦੇਖੋ, ਦੁਪੱਟੇ ਦੇਖੋ। ਆਹ ਦੇਖੋ 1500-1500 ਦਾ ਸੂਟ 600 ਰੁਪਏ ਕਰਤਾ ਜੀ।
ਦੇਖੋ 600 ਦਾ ਸੂਟ, ਬਾਰ-ਬਾਰ ਕਹਿ ਰਹੇ ਆ, ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ ਦੁਕਾਨਦਾਰੋਂ ਆ ਜਾਓ, ਕੱਪੜਾ ਜਿੰਨਾ ਮਰਜ਼ੀ ਲੈ ਜਾਓ।
ਆਹ ਦੇਖੋ ਸੇਲ ਲੱਗੀ ਆ ਬਾਬੇ ਦੀ ਹੱਟੀ ਤੇ 3 ਦਿਨ ਲਈ। ਆਹ ਦੇਖੋ 500 ਰੁਪਏ ਦਾ ਸੂਟ ਲੈ ਜਾਓ ਭਾਜੀ, 500 ਰੁਪਏ।
ਆ ਲਓ, ਕਿਸੇ ਨੇ ਨਹੀਂ ਦੇਣਾ 500 ਦਾ, ਇਹ ਡੰਮੀਆਂ ਦੇ ਲੱਗ ਲੱਗ ਕੇ 15-1500 ਦੇ, ਪਰ Babe Di Hatti ਤੇ 500 ਦਾ ਸੂਟ।
ਆਹ ਦੇਖੋ ਭਾਜੀ 500 ਰੁਪਏ।
ਆਹ ਲੋ ਦੁਪੱਟੇ ਨਾਲ।
ਹੁਣ ਹੋਰ ਕਿਤੇ ਜਾਣ ਦੀ ਲੋੜ ਹੀ ਨਹੀਂ ਹੈਗੀ। ਜਲੰਧਰ, ਲੁਧਿਆਣਾ, ਬਠਿੰਡਾ, ਅੰਮ੍ਰਿਤਸਰ, Babe Di Hatti Jamsher ਖਾਸ ਆ ਜਾਓ, ਲੈ ਜਾਓ ਕੌਡੀਆਂ ਦੇ ਭਾਅ ਕੱਪੜਾ, ਚਾਰ ਚਾਰ ਗੁਣਾ ਰੇਟ ਘੱਟ ਕਰਤੇ ਬਾਜ਼ਾਰ ਨਾਲੋਂ।
ਆਹ ਚੱਕੋ 500 ਰੁਪਏ। ਆਹ ਦੇਖੋ ਭਾਜੀ, ਚੀਜ਼ਾਂ ਦੇਖੋ ਤੁਸੀਂ ਬਣੀਆਂ ਹੋਈਆਂ, ਕੰਮ ਦੇਖੋ ਕੀਤਾ ਹੋਇਆ। ਆਹ ਲੋ ਜੀ, 500 ਰੁਪਏ 'ਚ ਹੈਂਡ ਵਰਕ ਦਾ ਸੂਟ ਲੈ ਜਾਓ ਬਾਕੀ ਭੈਣਾਂ ਭਰਾਵਾਂ ਨੂੰ ਦੱਸਦੀ ਹੈ, ਜਲਦੀ ਕਰੋ, ਜ਼ਿਲ੍ਹਾ ਜਲੰਧਰ ਜਮਸ਼ੇਰਗਾ, 100 ਰੁਪਏ ਨੂੰ ਧਮਾਕਾ ਪੈਣ ਜਾ ਰਿਹਾ ਸੂਟਾਂ ਦਾ, ਵੱਡਾ ਫਾਇਦਾ ਆ।
ਜੀ।
ਜਲਦੀ ਕਰੋ, ਆ ਜਾਓ, ਬਾਅਦ ਚੋਂ ਨਾ ਕਹਿਣਾ ਮੁੱਕ ਗਏ ਜੀ। ਹੁਣ ਆ ਜਾਂਦੀ ਅੱਗੇ ਤੁਹਾਨੂੰ ਇੱਕ ਆਰਟੀਕਲ ਇਹ ਵੀ ਦਿਖਾ ਦਿੰਨੇ ਆ।
ਦੇਖੋ ਸਾਡੇ ਕੋਲ
ਆਹ ਲੋ ਭਾਜੀ, ਡਿਜੀਟਲ ਓਰੀਜਨਲ ਪੀਸ, ਇਹ 22-2200 ਰੁਪਏ ਨੂੰ ਸ਼ੋਰੂਮ ਵਾਲੇ ਵੇਚ ਰਹੇ ਆ, ਲੁੱਟ ਖਤਮ ਕਰਾ ਦੇਣੀ ਆ।
ਹਾਂਜੀ
ਪਾ ਚੱਕੋ, 800 ਰੁਪਏ ਨੂੰ ਸੂਟ ਲੈ ਜਾਓ।
ਲਓ ਆ ਵੀ 800 ਦੇ ਵਿੱਚ, ਮਤਲਬ ਸਾਡੇ ਕੋਲ 100 ਰੁਪਏ ਦਾ ਸੂਟ ਵੀ ਮਿਲ ਜੂ, 500 ਦਾ ਵੀ ਮਿਲ ਜੂ, 5000 ਦਾ ਵੀ ਮਿਲ ਜੂ, ਪਰ ਬਾਜ਼ਾਰ ਨਾਲੋਂ ਰੇਟ ਤਿੰਨ ਤਿੰਨ ਗੁਣਾ ਰੇਟ ਘੱਟ ਕਰਦੇ ਆ।
ਰੰਗ ਵੀ ਦਾਂਗੇ। ਆਹ ਚੱਕੋ ਜੀ, ਤੁਸੀਂ ਲੈਣਾ ਵਿਆਹ ਸ਼ਾਦੀ ਲਈ ਕੱਪੜਾ, ਆਹ ਲਓ 15-1500 ਵਾਲੇ ਸੂਟ। ਆ ਚੱਕੋ ਭਾਜੀ, 500 ਰੁਪਏ ਕਰੇਬ ਦੇ।
ਆਹ ਚੈੱਕ ਕਰ ਲਓ, 500 ਰੁਪਏ ਦਾ ਸੂਟ ਕਿਸੇ ਨੇ ਨਹੀਂ ਦੇਣਾ। Babe Di Hatti ਤੇ ਆ ਜਾਓ, ਵਿਆਹ ਸ਼ਾਦੀਆਂ ਵਾਲੇ ਕੱਪੜੇ ਦੇ ਵੀ ਰਿਕਾਰਡ ਤੋੜ ਆਫਰਾਂ ਲਾਤੀਆਂ।
ਆਹ ਦੇਖੋ 500 ਰੁਪਏ ਭਾਜੀ, ਕਰੇਬ ਦੇ ਸੂਟ 500 ਰੁਪਏ। ਇੱਕ ਤੋਂ ਇੱਕ ਆਰਟੀਕਲ ਮਿਲੇਗਾ, ਜ਼ਿਲ੍ਹਾ ਜਲੰਧਰ ਜਮਸ਼ੇਰ ਖਾਸ, Babe Di Hatti ਦੇ ਲਓ 500 ਰੁਪਏ ਦਾ ਸੂਟ।
ਕੋਈ ਕਹਿੰਦਾ 1800, ਕੋਈ ਕਹਿੰਦਾ 2000, Babe Di Hatti ਤੇ ਸਿਰਫ 500। ਲੈ ਜਾਓ 5-500 ਦੇ ਵਿੱਚ।
ਬਾਕੀ ਜਲਦੀ ਕਰੋ, ਜ਼ਿਲ੍ਹਾ ਜਲੰਧਰ ਜਮਸ਼ੇਰ ਖਾਸ, 100 ਰੁਪਏ ਦਾ ਸੂਟ ਸਟਾਰਟ ਹੋ ਗਿਆ। ਮਿਲਣਾ 3 ਦਿਨ ਹੈ, ਲੇਟ ਹੋਣਾ ਨਹੀਂਗਾ। ਜਿੱਦਾਂ ਹੈਗੇ ਉਦਾਂ ਹੀ ਆ ਜਾਓ, ਬਸ ਇਹ ਨਹੀਂ ਸੋਚਣਾ ਵੀ ਬੱਸ ਹੈ ਕਿ ਕਾਰ ਹੈ, ਬਸ ਆਉਣ ਦੀ ਗੱਲ ਕਰੋ।
ਆਉਣਾ ਤੁਸੀਂ ਜਮਸ਼ੇਰ ਖਾਸ ਆ, Babe Di Hatti, ਜ਼ਿਲ੍ਹਾ ਜਲੰਧਰ। ਨਹੀਂ ਪਤਾ ਲੱਗਾ ਤਾਂ ਨੰਬਰ ਸਕਰੀਨ ਤੇ ਫੋਨ ਕਰ ਲਿਓ ਤੁਸੀਂ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Jamsher ਖਾਸ।